ਪਾਰਸਲ ਵੀ ਕਰਦੇ ਆਂ। ਅੱਜ ਤੁਹਾਨੂੰ ਸਤਿਕਾਰਯੋਗ ਸਰਦਾਰ ਜੀ ਹੋਣੀ ਇਹ ਸਾਡੇ ਕੋਲ ਆਏ ਹੈ, ਇਹ ਤੁਹਾਨੂੰ ਦੱਸਣਗੇ, ਆਪਣਾ ਪਿੰਡ ਦੱਸਣਗੇ, ਨਾਂ ਦੱਸਣਗੇ। ਇਹਨਾਂ ਨੂੰ ਸਾਡੇ ਕੋਲ ਕਾਫੀ ਚਿਰ ਹੋ ਗਿਆ ਹੈ, ਮਰੀਜ਼ ਲੈ ਕੇ ਆਉਂਦੇ ਹੈ। ਇਹ ਦੱਸਣਗੇ ਤੁਹਾਨੂੰ ਕਿ ਕਿਹੜਾ ਕਿਹੜਾ ਮਰੀਜ਼ ਇਹਨਾਂ ਸਾਡੇ ਕੋਲ ਲਿਆਂਦਾ ਤੇ ਦਵਾਈ ਖਾਧੀ, ਉਹਨਾਂ ਦਾ ਦੱਸਣਗੇ। ਫਿਰ ਰੋਗ ਵੀ ਦੱਸਣਗੇ, ਕਿਹੜਾ ਕਿਹੜਾ ਰੋਗ ਜਿਹੜਾ ਹੈ ਮਰੀਜ਼ਾਂ ਦਾ ਠੀਕ ਹੋਇਆ ਹੈ। ਸੋ ਬੇਨਤੀ ਕਰੂੰਗਾ ਇਹਨਾਂ ਭਾਜੀ ਹੋਣਾਂ ਨੂੰ ਕਿ ਤੁਸੀਂ ਲਾਈਵ ਰਾਹੀਂ ਸੰਗਤਾਂ ਨੂੰ ਦੱਸੋ ਕਿ ਗੁਰੂ ਸਾਹਿਬ ਜੀ ਦੀ ਰਹਿਮਤ ਦੇ ਨਾਲ, ਇਹ ਗੁਰੂ ਰਹਿਮਤ ਗੁਰੂ ਕਰ ਰਿਹਾ ਹੈ। ਦਵਾਈ ਇੱਕ ਜਰੀਆ ਹੈ, ਦਵਾਈ ਬਹਾਨਾ ਹੈ, ਨਾ ਅਸੀਂ ਠੀਕ ਕਰਦੇ ਨਾ ਦਵਾਈ ਠੀਕ ਕਰਦੇ, ਕਰਦਾ ਪਰਮਾਤਮਾ ਹੈ। ਸੋ ਮੈਂ ਬੇਨਤੀ ਕਰੂੰਗਾ ਭਾਜੀ ਹੋਣਾਂ ਨੂੰ, ਤੁਸੀਂ ਦੱਸੋ, ਸੱਚਾਈ ਪੇਸ਼ ਕਰੋ, ਮਰੀਜ਼ਾਂ ਤੱਕ ਇਹ ਵੀਡੀਓ ਜਾਵੇ। ਵੱਧ ਤੋਂ ਵੱਧ ਇਹ ਜਿਹੜੀ ਹੈ ਆਪਾਂ ਲਾਈਵ ਚੱਲ ਰਹੀ ਵੀਡੀਓ ਹੈ, ਸ਼ੇਅਰ ਕਰਨੀ ਹੈ। ਜਿੰਨੀ ਸ਼ੇਅਰ ਕਰੋਗੇ ਮਰੀਜ਼ਾਂ ਤੱਕ ਜਾਵੇਗੀ। ਮਰੀਜ਼ ਜਿਹੜੇ ਉਹ ਸਾਡੇ ਨਾਲ ਸੰਪਰਕ ਕਰਨ ਜਾਂ ਦਵਾਈ ਸਾਡੇ ਕੋਲ ਵੀ ਲੈ ਸਕਦੇ ਆ। ਜੇ ਆਪ ਬਣਾਉਣੀ ਚਾਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਨੁਸਖੇ ਜਿਹੜੇ ਦੱਸ ਸਕਦੇ ਆ, ਉਹ ਆਪਣੇ ਨੁਸਖੇ ਜਿਹੜੇ ਅਸੀਂ ਲਿਖਾ ਦਿਆਂਗੇ। ਪੰਸਾਰੀ ਕੋਲੋਂ ਲਿਆ ਕੇ ਉਹ ਸਮਾਨ ਤੁਸੀਂ ਘਰੇ ਬਹਿ ਕੇ ਵੀ ਦਵਾਈ ਤਿਆਰ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਸਾਡੇ ਕੋਲ ਹੀ ਆਉਣਾ ਹੈ। ਹਰ ਇੱਕ ਵੀਡੀਓ ਦੇ ਵਿੱਚ ਅਸੀਂ ਨੁਸਖੇ ਵੀ ਦੱਸ ਦਿੰਦੇ ਹਾਂ, ਉੱਦਾਂ ਵੀ ਸਾਡੇ ਨਾਲ ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਜੇ ਬਣੀ ਬੱਕਰੀ ਦਵਾਈ ਲੈਣੀ ਸਾਡੇ ਕੋਲ ਲੈ ਸਕਦੇ ਹੋ, ਆ ਕੇ ਘਰ ਦੇ ਵਿੱਚ ਅਸੀਂ ਦਵਾਈ ਦਿੰਦੇ ਹਾਂ ਔਰ ਅਸੀਂ ਪਾਰਸਲ ਵੀ ਕਰ ਦਿੰਦੇ ਹਾਂ। ਸੋ ਮੈਂ ਬੇਨਤੀ ਕਰੂੰਗਾ ਭਾਜੀ ਹੋਣਾਂ ਨੂੰ, ਤੁਸੀਂ ਦੱਸੋ ਅਜੇ ਤੱਕ ਸਾਡੇ ਕੋਲ ਜਿੰਨੇ ਤੁਸੀਂ ਮਰੀਜ਼ ਲੈ ਕੇ ਆਏ ਹੋ ਕਿ ਠੀਕ ਹੋਏ ਆ ਕਿ ਨਹੀਂ ਹੋਏ, ਇਹ ਆਪ ਤੁਹਾਨੂੰ ਦੱਸਣਗੇ ਜੀ। ਬੇਨਤੀ ਹੈ ਕਿ ਭਾਜੀ ਹੋਣਾਂ ਨੂੰ ਕਿ ਤੁਸੀਂ ਲਾਈਵ ਰਾਹੀਂ ਸਾਰੇ ਜੋ ਕਿ ਆਲ ਵਰਲਡ ਦੇ ਵਿੱਚ ਲਾਈਵ ਹੋ ਚੱਲ ਰਿਹਾ ਹੈ, ਸਾਰੇ ਜਿਹੜੇ ਮਰੀਜ਼ ਹੈ, ਹੋਰ ਵੀ ਭੈਣ ਭਰਾ ਇਹ ਲਾਈਵ ਰਾਹੀਂ ਸਾਡੀ ਵੀਡੀਓ ਵੇਖ ਰਹੇ ਹੋ, ਇਹ ਸ਼ੇਅਰ ਕਰਨੀ, ਦੱਬ ਕੇ ਸ਼ੇਅਰ ਕਰਨੀ ਹੈ, ਭਲਾ ਕਰਨਾ, ਜਿੰਨਾ ਭਲਾ ਹੋ ਸਕੇ ਤੁਹਾਡਾ ਵੀ ਭਲਾ ਹੋਵੇਗਾ। ਭਾਜੀ ਹੋਣਾਂ ਨੂੰ ਬੇਨਤੀ, ਤੁਸੀਂ ਲਾਈਵ ਰਾਹੀਂ ਸੰਗਤਾਂ ਨੂੰ ਦੱਸਣਾ ਕਰੋ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਸਾਧ ਸੰਗਤ, ਕਾਫੀ ਸਮਾਂ ਹੋ ਗਿਆ ਸਾਨੂੰ। ਪਹਿਲਾਂ ਮੈਂ ਆਪਣੇ ਘਰ ਵਾਲਿਆਂ ਨੂੰ ਲੈ ਕੇ ਆਇਆ ਸੀ ਇੱਥੇ, ਕਿਉਂਕਿ ਮੇਰੇ ਘਰ ਵਾਲੇ ਯਾਨੀ ਕਿ ਮਰੀਜ਼ ਮੰਜੀ ਤੇ ਮਿੱਟੀ ਹੋਏ ਪਏ। ਸਾਧ ਸੰਗਤ, ਮੈਂ ਇੱਥੇ ਲੈ ਕੇ ਆਇਆ ਤੇ ਇਹਨਾਂ ਭਾਈ ਸਾਹਿਬ ਹੋਣਾਂ ਨੇ, ਸਰਦਾਰ ਮੁਖਤਾਰ ਸਿੰਘ ਜੀ, ਪਿੰਡ ਸੰਗਮ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਾਧ ਸੰਗਤ, ਇਸ ਨਗਰ ਦੇ ਰਹਿਣ ਵਾਲੇ ਨੇ। ਸਾਧ ਸੰਗਤ, ਨਾਲ ਦਾਸ ਦੱਸ ਰਿਹਾ ਤੁਹਾਨੂੰ ਵੀ ਕਵੀਸ਼ਰੀ ਵੀ ਕਰਦੇ ਆ ਤੇ ਪਰਮੇਸ਼ਰ ਦਾ ਬਹੁਤ ਧੰਨਵਾਦ ਆ ਕਿ ਇਹਨਾਂ ਤੇ ਐਸੀ ਕਿਰਪਾ ਵਾ, ਕਿਉਂਕਿ ਇਹ ਜਿਹੜੇ ਹੱਥ ਨਾਲ ਜਿਨ੍ਹਾਂ ਨਾਲ ਦਵਾਈ ਬਣਾਉਂਦੇ ਆ, ਗੁਰੂ ਦਾ ਓਟ ਆਸਰਾ ਲੈ ਕੇ ਦਵਾਈ ਬਣਾਉਂਦੇ ਆ। ਤੇ ਕਾਫੀ ਮਰੀਜ਼ ਮੈਂ ਲਿਆ ਕੇ ਇੱਥੋਂ ਦਵਾਈ ਲੈ ਕੇ ਇਹਨਾਂ ਤੋਂ, ਕੋਈ ਗੋਡਿਆਂ ਦਾ ਮਰੀਜ਼ ਆ, ਕੋਈ ਯੂਰੀਆ ਦਾ ਮਰੀਜ਼ ਆ, ਕਿਸੇ ਨੂੰ ਕਿਸੇ ਰਕਮ ਦਾ ਦੁੱਖ ਆ, ਕਿਸੇ ਨੂੰ ਕਿਸੇ ਰਕਮ ਦਾ ਦੁੱਖ ਆ, ਹਰ ਇੱਕ ਦੁੱਖ ਦੀ ਇਹ ਭਾਈ ਸਾਹਿਬ ਦੇ ਕੋਲ ਦਵਾਈ ਹੈਗੀ ਆ। ਇਹ ਅੱਜ ਮੈਂ ਆਪਦੇ ਮੇਰੇ ਤਾਏ ਦੇ ਲੜਕੇ ਆ ਸਰਦਾਰ ਛਿੰਦਾ ਸੋਹਣੀ, ਇਹਨਾਂ ਨੂੰ ਮੈਂ ਲੈ ਕੇ ਆਇਆ ਵਾਂ ਤੇ ਇਹਨਾਂ ਦੇ ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਕਾਫੀ ਨੁਸਖੇ ਆ ਜਿਹੜੇ ਗੋਡਿਆਂ ਤੋਂ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਅਜੇ ਉਮਰ ਕੁਛ ਨਹੀਂ ਗੀ। ਉਹ ਸਾਧ ਸੰਗਤ, ਇਹ ਵੀਡੀਓ ਨੂੰ ਸ਼ੇਅਰ ਕਰਨਾ ਵੀ ਇਹ ਭਾਈ ਸਾਹਿਬ ਜਿਹੜੀ ਦਵਾਈ ਤਿਆਰ ਕਰਦੇ ਆ ਤੇ ਬਹੁਤ ਹੀ ਇਹਨਾਂ ਦੀ ਕਿਰਪਾ ਵਾ, ਕਿਉਂਕਿ ਪਰਮੇਸ਼ਰ ਦਾ ਹੱਥ ਆ ਤੇ ਇਹ ਦਵਾਈ ਤਿਆਰ ਕਰਦੇ ਆ ਤੇ ਮਰੀਜ਼ ਇੱਕ ਵਾਰੀ ਦਵਾਈ ਖੜਦਾ ਤੇ ਉਹ ਕਾਇਮ ਹੋ ਜਾਂਦਾ ਹੈ। ਤੇ ਭਾਈ ਸਾਹਿਬ ਦੀ ਸਗੋਂ ਥੋੜ੍ਹੀ ਨਾਰਾਜ਼ਗੀ ਆ ਵੀ ਮੈਨੂੰ ਮਰੀਜ਼ ਆਣ ਕੇ ਦੱਸੇ ਤੇ ਸਹੀ ਮੈਂ ਠੀਕ ਆ। ਤੇ ਸਾਧ ਸੰਗਤ, ਇਹ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਹੋਰ ਵੀ ਮੈਂ ਅੱਜ ਹੁਣ ਮੈਂ ਇਹਨੂੰ ਲੈ ਕੇ ਆਇਆ, ਜੇ 10 ਦਾ ਟਾਈਮ ਨਹੀਂ ਹੋਇਆ ਤੇ 12-1 ਵਜੇ ਮੈਂ ਫੇਰ ਇੱਕ ਭੈਣ ਜੀ ਨੂੰ ਲਿਆ ਰਿਹਾ, ਉਹਨਾਂ ਦੇ ਗੋਡਿਆਂ 'ਚ ਜ਼ਿਆਦਾ ਨੁਸਖਾ। ਤੇ ਮੈਂ ਆਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦੇ ਕਿਰਪਾ ਦਾ ਹੱਥ ਰੱਖਣ ਸਿਰ ਤੇ, ਤੇ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਇਹਨਾਂ ਦੇ ਕੋਈ ਸਾਡਾ ਕੋਈ ਐਡੀ ਜ਼ਿਆਦਾ ਗੱਲ ਨਹੀਂ ਪਈ ਆਪਣੇ ਆਪ ਨੂੰ ਮੈਂ ਨਹੀਂ ਵਿੱਚ ਸਾਡੇ ਵਿੱਚ ਹੈਗੀ। ਪ੍ਰਭੂ ਕਿਰਪਾ ਕਰਨ ਡਿਆ, ਪਰਮੇਸ਼ਰ ਕਿਰਪਾ ਕਰਨ ਡਿਆ ਨੇ ਭਾਈ ਸਾਹਿਬ ਮੁਖਤਾਰ ਸਿੰਘ ਦੇ, ਤੇ ਦਵਾਈ ਬਹੁਤ ਓਰੀਜਨਲ ਆ। ਹੋਰ ਵੀ ਕਿਸੇ ਭੈਣ ਭਰਾ ਨੂੰ ਕੋਈ ਦੁੱਖ ਮੁਸੀਬਤ ਆ ਤੇ ਉਹ ਇੱਥੇ ਆਣ ਕੇ ਤੇ ਇਹ ਦਵਾਈ ਲੈ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਇਹਨਾਂ ਨੇ ਭਾਜੀ ਹੋਣਾਂ ਨੇ ਪਹਿਲਾਂ ਆਪਦੀ ਘਰਵਾਲੀ ਲੈ ਕੇ ਆਏ ਐ, ਸ਼ੂਗਰ ਦੇ ਮਰੀਜ਼ ਸੀ, ਉਹ ਠੀਕ ਹੋਏ ਐ। ਫਿਰ ਇਹਨਾਂ ਦੀ ਗੁੱਡੀ ਜੋ ਟਾਈਫਾਇਡ ਬੁਖਾਰ ਬਹੁਤ ਜ਼ਿਆਦਾ ਸੀ, ਸਰੀਰ ਜਿਹੜਾ ਉਹਦਾ ਸੁੱਕ ਚੁੱਕਾ ਸੀ ਟਾਈਫਾਇਡ, ਉਹ ਬਿਲਕੁਲ ਜਿਹੜੀ ਗੁੱਡੀ ਵੀ ਇਹਨਾਂ ਦੀ ਲੜਕੀ ਜਿਹੜੀ ਬਿਲਕੁਲ ਹੁਣ ਤੰਦਰੁਸਤ ਹੈ। ਇਸ ਤਰ੍ਹਾਂ ਕਰਕੇ ਇਹਨਾਂ ਬਹੁਤ ਸਾਡੇ ਕੋਲ ਮਰੀਜ਼, ਕੋਈ ਗੋਡਿਆਂ ਵਾਲਾ ਮਰੀਜ਼ ਭੇਜਿਆ ਹੈ, ਕਿਸੇ ਦਾ ਸਿਰ ਦਰਦ, ਕਿਸੇ ਦਾ ਲੱਕ ਦਰਦ, ਕਿਸੇ ਨੂੰ ਬਵਾਸੀਰ ਹੈ, ਬਵਾਸੀਰ ਦੀ ਗਰੰਟਡ ਦਵਾਈ ਹੈ। ਟਾਈਫਾਇਡ ਜਿੰਨਾ ਮਰਜ਼ੀ ਪੁਰਾਣਾ ਬੁਖਾਰ ਹੋਵੇ, ਉਹ ਵੀ ਗੁਰੂ ਸਾਹਿਬ ਦੀ ਰਹਿਮਤ ਦੇ ਨਾਲ ਟੁੱਟ ਜਾਂਦਾ ਹੈ। ਜਿਹੜੀ ਦਵਾਈ ਗੁਰਬਾਣੀ ਪੜ੍ਹ ਕੇ ਦਵਾਈ ਤਿਆਰ ਹੋ ਗਈ, ਉਹ ਅਵੱਸ਼ ਮਰੀਜ਼ ਠੀਕ ਹੋਣਾ ਹੋਣਾ ਹੈ। ਹੁਣ ਸਾਡੇ ਕੋਲ ਯੂਪੀ ਤੋਂ ਇੱਥੇ ਆਏ ਹੈ, ਕਿਉਂਕਿ ਇਹਨਾਂ ਨੇ ਇੱਥੇ ਸਾਡੇ ਕੋਲ ਸਬਜ਼ੀ ਲਾਈ ਹੈ। ਇਹਨਾਂ ਨੂੰ ਇਸ ਨੂੰ ਆ ਲੜਕਾ ਜਿਹੜਾ ਬੈਠਾ ਹੈ, ਇਹਨੂੰ ਖੁਜਲੀ ਬਹੁਤ ਜ਼ਿਆਦਾ ਸੀ, ਇੰਨੀ ਖਾਰਸ਼ ਸੀ ਇਹਨੂੰ ਤੇ ਇਹਨਾਂ ਦੀ ਮਾਤਾ ਨੂੰ। ਇਹਨੂੰ ਮੈਂ ਕਹਾਂਗਾ ਕਿ ਤੁਸੀਂ ਵੀ ਦੱਸੋ ਠੀਕ ਹੈਗੇ ਹੋ ਕਿ ਨਹੀਂ ਹੋਏ। ਇਹ ਦੱਸੋ ਜੀ ਰਿਹਾਨ ਜੀ, ਦੱਸੋ ਤੁਸੀਂ।
मेरे बहुत ज़्यादा खुजली थी ना, मेरे मम्मी की भी थी। तो मैं यहाँ अंकल के पास आया, उनको बोला मैंने कि मेरे मम्मी के और मेरी ज़्यादा खुजली है। तो इन्होंने बोला कोई बात नहीं, मैं उसकी वो दे देता हूँ दवा बनाकर। तो इन्होंने दवा बनाकर मुझे दी और मेरी मम्मी को दी। तो मैंने 4-5 दिन को बढ़िया करके उसको लगाया उसमें, तो आराम मिला मुझे। फिर मैंने थोड़ी सी ली तो हल्के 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 सारा हो गया ख़त्म। तो जब भी इनके पास अगर मैं आता हूँ तो ये अच्छी से अच्छी वो देते हैं दवा।
ਤੇ ਠੀਕ ਠਾਕ ਹੈ ਬਾਬਾ।
ਠੀਕ ਠਾਕ।
ਇਹ ਹੁਣ ਬਜ਼ੁਰਗ ਲੈ ਆਏ ਸਾਡੇ ਕੋਲ, ਇਹਨਾਂ ਦੇ ਗੋਡੇ ਦੀ ਦਵਾਈ ਹੈ। ਨਬਜ਼ ਮੈਂ ਵੇਖ ਲਈ ਇਹਨਾਂ ਦੀ, ਨਬਜ਼ ਵੇਖ ਕੇ ਵੇਖੋ ਜੀ, ਇਹ ਇੱਕ ਤਰ੍ਹਾਂ ਦੀ ਦਰਦ ਨਹੀਂ ਗੋਡਿਆਂ ਤੇ, ਗਠੀਏ ਦੀ ਦਰਦ ਹੁੰਦੀ ਹੈ। ਜਿਹੜੀ ਜੋੜਾਂ ਤੇ ਦਰਦ ਹੋਵੇ, ਸਮਝ ਲਓ ਵੀ ਇਹ ਗਠੀਆ ਵਾ। ਮਿੱਠਾ ਗਠੀਆ, ਦੋ ਤਰ੍ਹਾਂ ਦਾ ਗਠੀਆ ਹੈ। ਇੱਕ ਦਰਦ ਹੁੰਦੀ ਹੈ ਯੂਰਿਕ ਐਸਿਡ ਦੀ, ਯੂਰਿਕ ਐਸਿਡ ਜ਼ਿਆਦਾ ਹੈ, ਉਹਦੇ ਨਾਲ ਵੀ ਦਰਦ ਹੋਣੀ ਹੈ। ਤੀਸਰੀ ਦਰਦ ਜਿਹੜੀ ਹੈ ਉਹ ਬਾਈ 'ਚ, ਇਹਨਾਂ ਦਾ ਸਰੀਰ ਜਿਹੜਾ ਬਿਲਕੁਲ ਬਾਈ 'ਚ ਆ ਰਿਹਾ ਹੈ। ਇਹਨਾਂ ਦੇ ਦੋਵੇਂ ਗੋਡੇ ਜਿਹੜੇ ਹੈ ਉਹ ਆਵਾਜ਼ ਦੇ ਰਹੇ ਹੈ, ਦਰਦ ਹੋ ਰਹੇ ਹੈ। ਹੁਣ ਇਹਨਾਂ ਨੂੰ ਅਸੀਂ ਦਵਾਈ ਦੇਵਾਂਗੇ ਤੇ ਬਿਲਕੁਲ ਹੀ 10 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਠੀਕ ਹੋ ਜਾਣਾ ਹੈ। ਇਹ ਗੁਰੂ ਪਾਤਸ਼ਾਹ ਦੀ ਰਹਿਮਤ ਹੋ ਜਾਣੀ ਹੈ ਜੀ। 9815833749 ਮੇਰਾ ਨੰਬਰ ਹੈ ਜੀ, 9815833749। ਦਾਸ ਮੁਖਤਾਰ ਸਿੰਘ, ਪਿੰਡ ਸੰਗਵਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਜਿਹੜੇ ਦਵਾਈ ਆ ਕੇ ਖੜਨੀ ਚਾਹੁੰਦੇ, ਸਾਡੇ ਪਾਸ ਆ ਕੇ ਦਵਾਈ ਖੜ ਸਕਦੇ ਹੈ। ਪਾਰਸਲ ਵੀ ਹੋ ਜਾਂਦੀ ਹੈ, ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਦਵਾਈ ਜਿਹੜੀ ਪਹੁੰਚਦੀ ਹੈ। ਹਰੇਕ ਰੋਗ ਦੀ ਦਵਾਈ ਅਸੀਂ ਤਿਆਰ ਕਰਕੇ ਦਿੰਦੇ ਹਾਂ ਜੀ। ਇਹ ਤੁਸੀਂ ਜੇ ਕਿਸੇ ਨੇ ਆਪ ਬਣਾਉਣੀ ਹੈ, ਆਪ ਹੀ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪ ਦਵਾਈ ਘਰੇ ਬਹਿ ਕੇ ਤਿਆਰ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਡ ਦੇ ਪੱਕਾ।